ਹਾਲੇਲੂਇਆ, ਸਭ ਨੂੰ ਜੈ ਮਸੀਹ ਕੀ। ਸੋ ਅੱਜ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਜਿਹੜਾ ਹੈ ਕਿ ਬੀਤੇ ਦਿਨਾਂ ਦੇ ਵਿੱਚ, ਜਿਵੇਂ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਅੰਮ੍ਰਿਤਸਰ ਦੇ ਵਿੱਚ ਜਿਹੜਾ ਇੱਕ ਕਰੂਸੇਡ ਕੀਤਾ ਗਿਆ ਸੀਗਾ ਮੇਰੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੇ ਦੁਆਰਾ, ਜਿਹਦੇ ਵਿਰੋਧ ਦੇ ਵਿੱਚ ਬਹੁਤ ਸਾਰੇ ਲੋਕ ਉਹਨਾਂ ਗੱਲਾਂ ਨੂੰ ਪਖੰਡਵਾਦ ਦੱਸਦੇ ਔਰ ਕਰੂਸੇਡ ਸ਼ਬਦ ਤੇ ਵੀ ਜਿਹੜਾ ਵਾਦ ਵਿਵਾਦ ਉਹ ਕਰਦੇ ਆ ਕਿ ਲੜਾਈ, ਇਹ ਯੁੱਧ ਦੀ ਕਾਲ ਜਿਹੜੀ ਕੀਤੀ ਜਾਂਦੀ ਹੈ ਜਾਂ ਇਸ ਚੀਜ਼ ਨੂੰ ਸਰੀਰਕ ਲੜਾਈ ਬਣਾਉਣ ਦੀ ਕੋਸ਼ਿਸ਼ ਉਹ ਕਰ ਰਹੇ ਨੇ। ਸੋ ਮੈਂ ਉਸ ਵਿਸ਼ੇ ਤੇ ਜ਼ਿਆਦਾ ਗੱਲਾਂ ਨਹੀਂ ਕਰਾਂਗਾ, ਪਰ ਮੈਂ ਇੱਕ ਚੀਜ਼ ਤੇ ਗੱਲ ਜ਼ਰੂਰ ਕਰਾਂਗਾ ਕਿ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਚਰਚਾਂ ਦੇ ਵਿੱਚ ਪਖੰਡਵਾਦ ਹੁੰਦਾ। ਮੇਰਾ ਜਨਮ ਜਿਹੜਾ ਆ ਕ੍ਰਿਸਚਨ ਘਰਾਣੇ ਦੇ ਵਿੱਚ ਹੋਇਆ ਸੀਗਾ ਔਰ ਜਨਮ ਤੋਂ ਲੈ ਕੇ ਮੈਂ ਆਪਣੀ ਜ਼ਿੰਦਗੀ ਦੇ ਅਠਾਰਾਂ ਉੱਨੀ ਸਾਲ ਜਿਹੜੇ ਉਹ ਪਾਪ ਦੇ ਵਿੱਚ ਬਤੀਤ ਕੀਤੇ, ਸ਼ਾਇਦ ਇਸ ਤੋਂ ਵੀ ਜ਼ਿਆਦਾ। ਜਦੋਂ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਖਾਂਬੜਾ ਚਰਚ ਵਿੱਚ ਜਾਣਾ ਸ਼ੁਰੂ ਕੀਤਾ, ਉਦੋਂ ਵੀ ਮੈਂ ਪਾਪ ਦੇ ਵਿੱਚ ਸੀਗਾ। ਜਿਹੜੀ ਮੈਂ ਸਟੱਡੀ ਕਰਦਾ ਸੀਗਾ, ਬੀਐਸਸੀ ਨਰਸਿੰਗ ਦੀ ਸਟੱਡੀ ਕਰਦਾ ਸੀਗਾ ਔਰ ਮੈਂ ਇਸ ਗੱਲ ਦੇ ਵਿੱਚ, ਇਸ ਗੱਲ ਨੂੰ ਕਹਿਣ ਦੇ ਵਿੱਚ ਕੋਈ ਮੈਨੂੰ ਸ਼ਰਮਿੰਦਗੀ ਨਹੀਂ ਮਹਿਸੂਸ ਹੁੰਦੀ ਕਿ ਮੈਂ ਬਹੁਤ ਜ਼ਿਆਦਾ ਪੜ੍ਹਾਈ ਦੇ ਵਿੱਚ ਸ਼ੁਰੂ ਤੋਂ ਹੀ ਨਲਾਇਕ ਸੀਗਾ। ਔਰ ਜਦੋਂ ਮੈਂ ਬੀਐਸਸੀ ਨਰਸਿੰਗ ਜਦੋਂ ਕਰਨੀ ਸ਼ੁਰੂ ਕੀਤੀ, ਉਹ ਪੜ੍ਹਾਈ ਮੇਰੇ ਲਈ ਬਹੁਤ ਔਖੀ ਸੀਗੀ, ਮੈਨੂੰ ਬਹੁਤ ਮੁਸ਼ਕਿਲ ਲੱਗਦਾ ਸੀਗਾ। ਔਰ ਪਰਮੇਸ਼ਰ ਨੇ ਜਦੋਂ ਮੈਂ ਖਾਂਬੜਾ ਚਰਚ ਵਿੱਚ ਜਾਣਾ ਸ਼ੁਰੂ ਕੀਤਾ, ਮੈਂ ਬਹੁਤ ਜ਼ਿਆਦਾ ਡਿਪਰੈਸ਼ਨ ਸੀਗਾ, ਡਿਪਰੈਸ਼ਨ ਦੇ ਵਿੱਚ ਸੀਗਾ, ਕਿਉਂਕਿ ਮੈਂ ਜਦੋਂ ਪੜ੍ਹਦਾ ਸੀਗਾ ਮੈਨੂੰ ਬਿਲਕੁਲ ਵੀ ਸਮਝ ਨਹੀਂ ਲੱਗਦੀ ਔਰ ਬਹੁਤ ਜ਼ਿਆਦਾ ਮੇਰੀ ਲਾਈਫ ਜਿਹੜੀ ਨਾ ਇੱਕਦਮ ਡਿਸਟਰਬ ਹੋ ਚੁੱਕੀ ਸੀਗੀ। ਜਦੋਂ ਮੇਰੇ ਫਸਟ ਈਅਰ ਦੇ ਐਗਜ਼ਾਮ ਹੋਏ, ਮੇਰੀਆਂ ਚਾਰ ਸਪਲੀਜ਼ ਆਈਆਂ। ਮੈਨੂੰ ਮੇਰੇ ਘਰੋਂ ਵੀ ਬਹੁਤ ਜ਼ਿਆਦਾ ਸੁਣਨ ਨੂੰ ਮਿਲਿਆ ਅਜੀਬ ਅਜੀਬ ਗੱਲਾਂ। ਫਿਰ ਮੇਰੇ ਦੋਸਤ ਮਿੱਤਰ ਜਿਹੜੇ ਮੇਰੇ ਨਾਲ ਸੀਗੇ, ਪੜ੍ਹਾਈ ਕਰਦੇ ਸੀਗੇ, ਸਾਰਿਆਂ ਦੇ ਦੁਆਰਾ ਮਤਲਬ ਬਹੁਤ ਮੈਨੂੰ ਅਜੀਬ ਗੱਲਾਂ ਸੁਣਨ ਨੂੰ ਮਿਲੀਆਂ। ਸੋ ਮੈਂ ਜਦੋਂ ਖਾਂਬੜਾ ਚਰਚ ਵਿੱਚ ਗਿਆ ਦੋ ਹਜ਼ਾਰ ਅਠਾਰਾਂ ਦੇ ਵਿੱਚ, ਪ੍ਰਭੂ ਨੇ ਮੇਰੇ 'ਤੇ ਕਿਰਪਾ ਕੀਤੀ। ਮੈਂ ਕ੍ਰਿਸਚਨ ਘਰਾਣੇ ਦੇ ਵਿੱਚ, ਜਿਹੜੇ ਲੋਕ ਕਹਿੰਦੇ ਆ ਚਰਚਾਂ ਦੇ ਵਿੱਚ ਪਖੰਡ ਹੁੰਦਾ ਆ, ਮੈਂ ਤੁਹਾਨੂੰ ਆਪਣੀ, ਮੈਂ ਨਹੀਂ ਕਹਿੰਦਾ ਕਿ ਤੁਸੀਂ ਇਹਨਾਂ ਚੀਜ਼ਾਂ, ਮੈਂ ਕਿਸੇ ਹੋਰ ਦੀ ਗਵਾਹੀ ਨਹੀਂ ਦਊਂਗਾ, ਮੈਂ ਆਪਣੀ ਗਵਾਹੀ ਦਊਂਗਾ ਕਿ ਮੇਰੀ ਜੀਵਨ ਦੇ ਵਿੱਚ ਉਸ ਚਰਚ ਦੇ ਦੁਆਰਾ ਪਰਮੇਸ਼ਰ ਨੇ ਕੀ ਕੀਤਾ ਹੈ ਨਾ। ਚਮਤਕਾਰ ਪਰਮੇਸ਼ਰ ਕਰਦਾ ਆਪਣੇ ਦਾਸਾਂ ਦੇ ਦੁਆਰਾ ਹੈ ਨਾ। ਪਰਮੇਸ਼ਰ ਨੇ ਆਪਣੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਨੂੰ ਯੂਜ਼ ਕੀਤਾ ਮੇਰੀ ਲਾਈਫ ਨੂੰ ਚੇਂਜ ਕਰਨ ਦੇ ਲਈ। ਜਦੋਂ ਮੈਂ ਚਰਚ ਵਿੱਚ ਉੱਥੇ ਗਿਆ ਸੀਗਾ, ਫਸਟ ਡੇ ਚਰਚ ਵਿੱਚ ਗਿਆ ਸੀਗਾ, ਮੈਂ ਬਹੁਤ ਜ਼ਿਆਦਾ ਪਾਪ ਦੇ ਵਿੱਚ ਸੀਗਾ। ਜਦੋਂ ਮੈਂ ਵਚਨ ਨੂੰ ਸੁਣਿਆ, ਪਰਮੇਸ਼ਰ ਦੇ ਪਵਿੱਤਰ ਕਲਾਮ ਨੂੰ ਸੁਣਿਆ, ਅਪੋਸਟਲ ਜੀ ਵਚਨ ਦੇ ਰਹੇ ਸੀਗੇ ਕਿ ਪਰਮੇਸ਼ਰ ਜਿਹੜਾ ਆ ਪਵਿੱਤਰ ਆ, ਜਿਹਨੇ ਜਿਵੇਂ ਸਾਨੂੰ ਬੁਲਾਉਣ ਵਾਲਾ ਪਵਿੱਤਰ ਆ, ਤੁਸੀਂ ਵੀ ਉਹਦੇ ਵਰਗੇ ਪਵਿੱਤਰ ਬਣੋ। ਜਦੋਂ ਮੈਂ ਇਹ ਵਚਨ ਨੂੰ ਸੁਣਿਆ, ਮੈਂ ਕਿਹਾ ਯਾਰ ਇਹ ਵਚਨ ਕਦੀ ਵੀ ਮੈਂ ਸੁਣਿਆ ਨਹੀਂ ਆ। ਹਾਂ, ਬਾਈਬਲ ਦੇ ਵਿੱਚ ਸੀਗਾ ਇਹ ਵਚਨ। ਮੈਂ ਬੋਰਨ ਕ੍ਰਿਸਚਨ ਸੀਗਾ, ਪਰ ਮੈਂ ਪ੍ਰਭੂ ਤੋਂ ਬਹੁਤ ਜ਼ਿਆਦਾ ਦੂਰ ਸੀਗਾ, ਪਾਪ ਦੇ ਵਿੱਚ ਸੀਗਾ, ਕੁੜੀਆਂ ਵੱਲ ਗਲਤ ਵੇਖਦਾ, ਵਿਅਭਿਚਾਰ ਦੇ ਵਿੱਚ ਹੀ, ਗੰਦੀ ਮੂਵੀਜ਼ ਨੂੰ ਫੋਨ ਦੇ ਉੱਤੇ ਵੇਖਦਾ ਸੀਗਾ। ਔਰ ਇਹ ਸਾਰੇ ਕੰਮ ਮੈਂ ਉਦੋਂ ਕਰਦਾ ਸੀਗਾ ਜਦੋਂ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਚਰਚ ਵਿੱਚ ਜਾਣਾ ਸ਼ੁਰੂ ਕੀਤਾ।
ਫਿਰ ਮੇਰੀ ਲਾਈਫ ਕਿੱਦਾਂ ਪਰਮੇਸ਼ਰ ਨੇ ਚੇਂਜ ਕੀਤੀ। ਮੈਂ ਜਦੋਂ ਪੜ੍ਹਦਾ ਸੀਗਾ, ਜਿਵੇਂ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਮੇਰੀਆਂ ਚਾਰ ਸਪਲੀਆਂ ਪਹਿਲੇ ਸਾਲ ਦੇ ਵਿੱਚ ਆ ਗਈਆਂ। ਇਸ ਦੀ ਵਜ੍ਹਾ ਕਰਕੇ ਮੈਂ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਚਲ ਗਿਆ। ਜਦੋਂ ਡਿਪਰੈਸ਼ਨ ਦੇ ਵਿੱਚ ਗਿਆ ਤੇ ਪਰਮੇਸ਼ਰ ਨੇ ਮੈਨੂੰ ਆਪਣੇ ਵੱਲ ਖਿੱਚਿਆ। ਜਦੋਂ ਮੈਂ ਚਰਚ ਵਿੱਚ ਜਾਣਾ ਸ਼ੁਰੂ ਕੀਤਾ, ਮੈਨੂੰ ਸਮਝ ਲੱਗੀ ਕਿ ਪਰਮੇਸ਼ਰ ਤੇ ਮੂਰਖਾਂ ਨੂੰ ਵੀ ਯੂਜ਼ ਕਰ ਲੈਂਦਾ, ਜਿੱਦਾਂ ਕੁਰਿੰਥੀਅਨ ਦੇ ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਜਗਤ ਦੇ ਮੂਰਖਾਂ ਨੂੰ ਚੁਣਿਆ। ਫਿਰ ਪਰਮੇਸ਼ਰ ਦਾਸ ਨੇ ਇੱਕ ਵਾਰੀ ਸਰਮਨ ਵੀ ਦਿੱਤਾ ਕਿ ਪਰਮੇਸ਼ਰ ਜਗਤ ਦੇ ਮੂਰਖਾਂ ਨੂੰ ਚੁਣਦਾ ਤਾਂ ਕਿ ਜਿਹੜੇ ਆਪਣੇ ਆਪ ਨੂੰ ਕੁਝ ਸਮਝਦੇ ਉਹਨਾਂ ਨੂੰ ਲੱਜਿਤ ਕਰਨ ਦੇ ਲਈ। ਬਾਈਬਲ ਦੇ ਵਿੱਚ ਲਿਖਿਆ, ਜੋ ਕੁਝ ਵੀ ਨਾ ਜੋ ਕੁਝ ਵੀ ਨਹੀਂ, ਪਰਮੇਸ਼ਰ ਉਨਕੋ ਚੁਣ ਲੇਤਾ ਨਾ। ਤੋ ਪਰਮੇਸ਼ਰ ਨੇ ਮੈਨੂੰ ਆਪਣੀ ਮਹਿਮਾ ਦੇ ਲਈ ਚੁਣਨਾ ਸੀਗਾ ਅੱਜ। ਤੇ ਜਦੋਂ ਮੇਰਾ ਸੈਕਿੰਡ ਈਅਰ ਦਾ ਰਿਜ਼ਲਟ ਆਇਆ, ਮੈਂ ਪਾਪ ਦੇ ਵਿੱਚ ਸੀਗਾ, ਫਿਰ ਵੀ ਮੇਰੀ ਲਾਈਫ ਜਿਹੜੀ ਇੱਦਾਂ ਹੀ ਡਿਸਟਰਬ ਹੁੰਦੀ ਗਈ। ਮੇਰੇ ਦੋਸਤ ਮਿੱਤਰ ਨਾਲ ਮਿੱਤਰਾਂ ਨੇ ਮੈਨੂੰ ਟੌਂਟ ਕਰਨੇ, ਵਿਕਾਸ ਤੂੰ ਨਹੀਂ ਕਰ ਸਕਦਾ। ਮੇਰੇ ਟੀਚਰਸ ਨੇ ਮੈਨੂੰ ਟੌਂਟ ਕਰਨੇ, ਵਿਕਾਸ ਤੂੰ ਨਹੀਂ ਕਰ ਸਕਦਾ, ਡਿਗਰੀ ਨੂੰ ਛੱਡ ਦੇ, ਛੱਡ ਦੇ। ਬਹੁਤ ਜ਼ਿਆਦਾ ਮੈਨੂੰ ਪ੍ਰੈਸ਼ਰ ਸੀਗਾ, ਬਹੁਤ ਜ਼ਿਆਦਾ ਡਿਪਰੈਸ਼ਨ। ਕਈ ਵਾਰੀ ਮੈਂ ਸੋਚਦਾ ਸੀਗਾ ਮੈਂ ਸੁਸਾਈਡ ਕਰ ਲਾਂ ਕਿ ਸ਼ਾਇਦ ਮੈਂ ਇਹ ਕਰ ਹੀ ਨਹੀਂ ਸਕਦਾ, ਮੈਂ ਮੈਂ ਇਹ ਡਿਗਰੀ ਕਰ ਹੀ ਨਹੀਂ ਪਾਵਾਂਗਾ। ਜਦੋਂ ਮੈਂ ਖਾਂਬੜਾ ਚਰਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਾਣਾ ਸ਼ੁਰੂ ਕੀਤਾ, ਪਰਮੇਸ਼ਰ ਦਾਸ ਦੇ ਮੂੰਹ ਦੇ ਦੁਆਰਾ ਜਦੋਂ ਮੈਂ ਵਚਨ ਨੂੰ ਸੁਣਦਾ ਹਾਂ, ਉਹ ਵਚਨ ਨੂੰ ਸੁਣਨ ਦੇ ਬਾਅਦ ਪਰਮੇਸ਼ਰ ਕੀ ਕਰਦਾ ਮੇਰੀ ਲਾਈਫ ਦੇ ਵਿੱਚ, ਮੇਰੀ ਲਾਈਫ ਜਿਹੜੀ ਹੌਲੀ ਹੌਲੀ ਚੇਂਜ ਹੋਣੀ ਸ਼ੁਰੂ ਹੁੰਦੀ। ਮੈਨੂੰ ਸਮਝ ਲੱਗਦੀ ਆ ਕਿ ਅੱਜ ਲੋਕਾਂ ਨੂੰ ਲੱਗਦਾ ਚਰਚ ਵਿੱਚ ਪਖੰਡਵਾਦ ਹੁੰਦੇ ਆ, ਪਰ ਚਰਚ ਵਿੱਚ ਇੱਦਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਅੱਜ ਕੀ ਕੋਈ ਵੀ ਧਰਮ ਗ੍ਰੰਥ ਇੱਦਾਂ ਕਹਿੰਦਾ ਆ ਕਿ ਕੁੜੀਆਂ ਵੱਲ ਗੰਦੀ ਨਿਗਾਹ ਨਾਲ ਵੇਖੋ? ਨਹੀਂ ਕਹਿੰਦਾ। ਚਰਚ ਦੇ ਵਿੱਚ ਇਹੀ ਚੀਜ਼ ਸਮਝਾਈ ਜਾਂਦੀ ਆ। ਚਰਚਾਂ ਦੇ ਵਿੱਚ ਕਿਹਾ ਜਾਂਦਾ ਯੂਥ ਨੂੰ ਕਿ ਤੁਸੀਂ ਸੁਧਰੋ। ਮੈਨੂੰ ਵੀ ਕਿਹਾ ਗਿਆ ਜਦੋਂ ਮੈਂ ਇਹਨਾਂ ਚੀਜ਼ਾਂ ਨੂੰ ਵੇਖਿਆ ਕਿ ਵਿਆਹ ਤੋਂ ਪਹਿਲਾਂ ਜਦੋਂ ਆਪਾਂ ਗਲਤ ਕੰਮਾਂ ਦੇ ਵਿੱਚ ਹੁੰਦੇ, ਪਰਮੇਸ਼ਰ ਇਸ ਚੀਜ਼ ਤੋਂ ਖੁਸ਼ ਨਹੀਂ। ਮੈਰਿਜ ਤੋਂ ਪਹਿਲਾਂ ਪ੍ਰਭੂ ਇਹਨਾਂ ਚੀਜ਼ਾਂ ਨੂੰ ਅਲਾਉ ਨਹੀਂ ਕਰਦਾ ਕਿ ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਵਿਅਭਿਚਾਰ ਕਰੀਏ ਜਾਂ ਸਰੀਰਕ ਰੂਪ ਦੇ ਵਿੱਚ ਆਪਾਂ ਕੋਈ ਪਾਪ ਕਰੀਏ। ਜਦੋਂ ਮੈਂ ਉਹਨਾਂ ਵਚਨਾਂ ਨੂੰ ਸੁਣਿਆ, ਮੇਰੀ ਲਾਈਫ ਹੌਲੀ ਹੌਲੀ ਚੇਂਜ ਹੁੰਦੀ ਗਈ। ਫਸਟ ਈਅਰ ਮੇਰਾ ਇੱਦਾਂ ਹੀ ਲੰਘਿਆ, ਸਪਲੀ ਮੈਂ ਪੇਪਰ ਦੇਣੇ, ਫਿਰ ਸਪਲੀਜ਼ ਆ ਜਾਣੀਆਂ, ਮੈਨੂੰ ਲੱਗਦਾ ਮੇਰੇ ਵਿੱਚ ਕਮੀਆਂ। ਮੈਂ ਉੱਥੇ ਜਾ ਕੇ ਸੇਵਾ ਕਰਨੀ ਸ਼ੁਰੂ ਕੀਤੀ। ਬਹੁਤ ਜ਼ਿਆਦਾ ਮੈਂ ਸੇਵਾ ਕਰਦਾ ਸੀਗਾ ਖਾਂਬੜਾ ਚਰਚ ਵਿੱਚ। ਉਸ ਤੋਂ ਬਾਅਦ ਮੈਂ ਖਾਂਬੜਾ ਚਰਚ ਦੀ ਇੱਕ ਟੀਮ ਦੇ ਵਿੱਚ ਜੁਆਇਨਿੰਗ ਸੇਵਾ ਕੀਤੀ, ਜੁਆਇਨ ਹੋ ਗਿਆ ਉਹਨਾਂ ਦੀ ਟੀਮ ਦੇ ਵਿੱਚ। ਬਹੁਤ ਪ੍ਰਭੂ ਨੇ ਹੌਲੀ ਹੌਲੀ ਅੰਸ਼ ਅੰਸ਼ ਕਰਕੇ ਮੇਰੀ ਲਾਈਫ ਨੂੰ ਚੇਂਜ ਕੀਤਾ। ਜਦੋਂ ਫਸਟ ਈਅਰ ਮੇਰਾ ਲੰਘ ਗਿਆ, ਇੱਦਾਂ ਸਪਲੀਜ਼ ਚੱਲ ਚੱਲਦੀ ਜਾ ਰਹੀ ਸੀ ਲਾਈਫ। ਸੈਕਿੰਡ ਈਅਰ ਦੇ ਐਗਜ਼ਾਮ ਆਏ ਹੋਏ, ਫਿਰ ਸਪਲੀਆਂ ਆਈਆਂ। ਜੋ ਥਰਡ ਈਅਰ ਮੇਰਾ ਚੱਲਦਾ ਸੀਗਾ, ਮੈਨੂੰ ਲੱਗਦਾ ਸੀਗਾ ਪ੍ਰਭੂ ਨੇ ਮੇਰੇ 'ਤੇ ਉਸ ਟਾਈਮ 'ਤੇ ਪੂਰੀ ਕਿਰਪਾ ਕਰ ਦਿੱਤੀ ਸੀਗੀ। ਮੈਂ ਆਪਣੀ ਕਲਾਸ ਦੇ ਵਿੱਚ ਬੈਠਾ ਬੈਠਾ ਇੱਕ ਇੱਕ ਦਿਨ ਇੱਕ ਕੁੜੀ ਨਾਲ ਗੱਲ ਕਰ ਰਿਹਾ ਸੀ ਜਿਹੜੀ, ਕਿਉਂਕਿ ਨਰਸਿੰਗ ਦੇ ਵਿੱਚ ਮੋਸਟਲੀ ਜ਼ਿਆਦਾ ਕੁੜੀਆਂ ਨਰਸਿੰਗ ਕਰਦੀਆਂ, ਜਿਹੜੇ ਨਰਸਿੰਗ ਕਰਦੇ ਉਹ ਸਮਝ ਪਾਉਣਗੇ ਮੇਰੀ ਗਵਾਹੀ ਨੂੰ ਸੁਣ ਕੇ। ਸੋ ਜਦੋਂ ਮੈਂ ਇੱਕ ਕੁੜੀ ਲਾਗੇ ਬੈਠਾ ਸੀਗਾ ਆਪਣੀ ਕਲਾਸ ਦੀ, ਮੈਂ ਉਹਨੂੰ ਮਜ਼ਾਕ ਨਾਲ ਕਹਿ ਤਾ, ਮੈਂ ਕਿਹਾ ਇਸ ਵਾਰੀ ਜੇ ਮੇਰੇ ਨੰਬਰ ਤੇਰੇ ਨਾਲੋਂ ਵੱਧ ਆ ਗਏ। ਅਤੇ ਇਹ ਕੋਈ ਮਨਘੜੰਤ ਕਹਾਣੀ ਨਹੀਂ ਆ, ਉਹ ਲੋਕ ਅੱਜ ਵੀ ਜ਼ਿੰਦਾ ਮੇਰੀ ਗਵਾਹੀ ਨੂੰ ਸੁਣਨ ਜਿਹੜੇ ਮਸੀਹ ਵਿਰੋਧੀ ਲੋਕ ਨੇ। ਪਲੀਜ਼ ਮੇਰੀ ਇਹ ਟੈਸਟਮਨੀ ਜ਼ਰੂਰ ਸ਼ੇਅਰ ਕਰਿਓ ਉਹਨਾਂ ਲੋਕਾਂ ਤੱਕ ਜਿਹੜੇ ਜਿਨ੍ਹਾਂ ਨੂੰ ਲੱਗਦਾ ਕਿ ਇੱਕ ਪਖੰਡਵਾਦ ਹੈ ਨਾ। ਸੋ ਉਹ ਕੁੜੀ ਨੇ ਜਦੋਂ ਮੈਨੂੰ ਇਹ ਮਿਹਣਾ ਮਾਰਿਆ, ਮੈਂ ਉਸ ਚੀਜ਼ ਨੂੰ ਜ਼ਿਆਦਾ ਦਿਲ ਤੇ ਨਹੀਂ ਲਿਆ ਕਿਉਂਕਿ ਮੈਂ ਨਲਾਇਕ ਸੀਗਾ ਸ਼ੁਰੂ ਤੋਂ ਹੀ। ਪਰ ਪਰਮੇਸ਼ਰ ਨੇ, ਮੇਰੇ ਪਰਮੇਸ਼ਰ ਨੇ, ਜਿਹਦੀ ਮੈਂ ਸੇਵਾ ਕਰ ਰਿਹਾ ਸੀਗਾ, ਜਿਹਦੇ ਵਚਨ ਨੂੰ ਮੈਂ ਮੰਨ ਰਿਹਾ ਸੀਗਾ, ਜਦੋਂ ਅਪੋਸਟਲ ਜੀ ਨੇ ਵਚਨ ਦੇਣਾ ਸ਼ੁਰੂ ਕੀਤਾ ਕਿ ਜਿਵੇਂ ਤੁਹਾਨੂੰ ਬੁਲਾਉਣ ਵਾਲਾ ਪਵਿੱਤਰ, ਤੁਸੀਂ ਵੀ ਪਵਿੱਤਰ ਬਣੋ, ਮੈਂ ਪਵਿੱਤਰਤਾਈ ਦੇ ਵਿੱਚ ਚੱਲਣਾ ਸ਼ੁਰੂ ਕੀਤਾ, ਹੈ ਨਾ। ਮੇਰਾ ਜੀਵਨ ਹੌਲੀ ਹੌਲੀ ਪਰਿਵਰਤਿਤ ਸ਼ੁਰੂ ਹੋਣਾ ਸ਼ੁਰੂ ਹੋ ਗਿਆ। ਮੈਂ ਰਾਤ ਰਾਤ ਗੰਦੀ ਮੂਵੀਜ਼ ਵੇਖ ਕੇ ਗਲਤ ਕੰਮ ਕਰਦਾ ਸੀਗਾ ਨਾ, ਤੇ ਤੁਸੀਂ ਸਾਰੇ ਜਾਣਦੇ, ਨੌਜਵਾਨ ਯੂਥ ਜਾਣਦਾ ਮੈਂ ਕੀ ਗੱਲ ਕਰ ਰਿਹਾ ਨਾ। ਸੋ ਆਪਾਂ ਵਿਭਚਾਰ ਦੇ ਵਿੱਚ ਸੀਗੇ, ਪੂਰੇ ਗੰਦਗੀ ਦੇ ਵਿੱਚ ਮੇਰਾ ਜੀਵਨ ਸੀਗਾ ਔਰ ਮੈਂ ਰੋਂਦਾ ਹੁੰਦਾ ਸੀ ਕਿ ਮੇਰੀ ਲਾਈਫ ਇੱਦਾਂ ਦੀ ਕਿਉਂ ਆ, ਕਿਉਂ ਪ੍ਰਭੂ ਮੈਨੂੰ ਫੇਲੀਅਰ ਸਪਿਰਿਟ ਮੇਰੀ ਲਾਈਫ ਦੇ ਵਿੱਚ ਕੰਮ ਕਰ ਰਹੀ ਹੈ। ਪਰ ਜਦੋਂ ਮੈਂ ਚਰਚ ਵਿੱਚ ਗਿਆ, ਪ੍ਰਭੂ ਨੇ ਮੇਰੇ ਉਹ ਗੰਦੇ ਕੰਮਾਂ ਤੋਂ ਮੈਨੂੰ ਆਜ਼ਾਦ ਕੀਤਾ। ਉਹ ਬੰਦਾ ਜਿਹੜਾ ਅੱਖਾਂ ਕੱਢ ਕੱਢ ਕੇ ਕੁੜੀਆਂ ਵੱਲ ਗਲਤ ਵੇਖਦਾ ਸੀਗਾ, ਮੇਰੀਆਂ ਨਜ਼ਰਾਂ ਪ੍ਰਭੂ ਨੇ ਝੁਕਾ ਦਿੱਤੀਆਂ। ਪ੍ਰਭੂ ਦੇ ਵਚਨ ਦੇ ਕਾਰਨ ਪ੍ਰਭੂ ਮੈਨੂੰ ਪ੍ਰਭੂ ਦਾ ਡਰ ਹੋਣਾ ਸ਼ੁਰੂ ਹੋ ਗਿਆ। ਤੇ ਚਰਚ ਵਿੱਚ ਜਾ ਕੇ ਅੱਜ ਦੇਖੋ, ਜਦੋਂ ਲੋਕ ਮੇਲਿਆਂ ਦੇ ਵਿੱਚ ਜਾਂਦੇ ਆ, ਗਲਤ ਜਗ੍ਹਾ 'ਤੇ ਜਾਂਦੇ, ਮੇਲਿਆਂ 'ਤੇ ਜਾ ਕੇ ਮੁੰਡੇ ਕੁੜੀਆਂ ਛੇੜਦੇ, ਕਿਸੇ ਨੂੰ ਕੋਈ ਕਿਸੇ ਦਾ ਮਾਂ ਪਿਓ ਕੁਛ ਨਹੀਂ ਕਹਿੰਦਾ, ਪਰ ਜੇ ਚਰਚ ਵਿੱਚ ਜਾਂਦੇ ਆ, ਕਿਉਂ ਆਪਾਂ ਵਿਰੋਧ ਕਰਦੇ ਹਾਂ ਇਸ ਚੀਜ਼ ਦਾ, ਨਾ? ਤੇ ਜਿਹੜੇ ਲੋਕ ਕਹਿੰਦੇ ਆ ਚਰਚਾਂ ਵਿੱਚ ਪਖੰਡਵਾਦ ਹੁੰਦਾ ਹੈ, ਮੈਂ ਉਹਨਾਂ ਨੂੰ ਆਪਣੀ ਗਵਾਹੀ ਦੇ ਜ਼ਰੀਏ ਦੱਸਣਾ ਚਾਹੁੰਦਾ ਕਿ ਪਰਮੇਸ਼ਰ ਨੇ ਮੇਰੇ ਜੀਵਨ ਦੇ ਵਿੱਚ ਕਿੱਦਾਂ ਕੰਮ ਕੀਤਾ। ਜਦੋਂ ਮੇਰੇ ਥਰਡ ਈਅਰ ਦੇ ਵਿੱਚ, ਜਿੱਦਾਂ ਮੈਂ ਦੱਸ ਰਿਹਾ ਕਿ ਉਸ ਕੁੜੀ ਨੇ ਜਦੋਂ ਮੈਨੂੰ ਮਿਹਣਾ ਮਾਰਿਆ, ਮੈਂ ਉਹ ਚੀਜ਼ ਨੂੰ ਭੁੱਲ ਗਿਆ, ਪਰ ਮੇਰੇ ਪਰਮੇਸ਼ਰ ਨੇ, ਜਿਹਦੀ ਮੈਂ ਸੇਵਾ ਕਰ ਰਿਹਾ, ਉਹਨੇ ਨਹੀਂ ਭੁੱਲਿਆ ਇਹ ਚੀਜ਼। ਟਾਈਮ ਬੀਤਦਾ ਗਿਆ, ਮੇਰਾ ਫਸਟ ਈਅਰ ਕਲੀਅਰ ਹੋਇਆ, ਸੈਕੰਡ ਈਅਰ ਕਲੀਅਰ ਹੋਇਆ ਔਰ ਜੋ ਥਰਡ ਈਅਰ ਦਾ ਥਰਡ ਈਅਰ ਦਾ ਤੀਜੇ ਸਾਲ ਦਾ ਮੇਰਾ ਰਿਜ਼ਲਟ ਆਇਆ, ਪਰਮੇਸ਼ਰ ਨੇ ਉਸ ਕੁੜੀ ਨਾਲੋਂ ਚਾਰ ਨੰਬਰ ਵੱਧ ਦੇ ਕੇ ਮੈਨੂੰ ਪਾਸ ਕੀਤਾ ਔਰ ਪਰਮੇਸ਼ਰ ਨੇ ਆਪਣੀ ਮਹਿਮਾ ਔਰ ਆਪਣੇ ਹੱਥ ਨੂੰ ਮੈਨੂੰ ਵਿਖਾਇਆ ਕਿ ਉਹਦਾ ਹੱਥ ਅਜੇ ਵੀ ਬਹੁਤ ਮਹਾਨ ਹੈ, ਉਹਦਾ ਉਹਦਾ ਮਹਿਮਾ ਭਰਿਆ ਹੱਥ ਮੇਰੀ ਲਾਈਫ ਦੇ ਉੱਤੇ ਹੈ। ਹਾਲੇਲੂਇਆ। ਸੋ ਪਰਮੇਸ਼ਰ ਨੇ ਮੇਰੀ ਲਾਈਫ ਨੂੰ ਟੋਟਲੀ ਚੇਂਜ ਕੀਤਾ ਖਾਂਬੜਾ ਚਰਚ ਦੇ ਦੁਆਰਾ। ਅੱਜ ਜਿਹੜੇ ਲੋਕ ਕਹਿੰਦੇ ਖਾਂਬੜਾ ਚਰਚ ਵਿੱਚ ਪਖੰਡ ਹੁੰਦਾ, ਇਹ ਹੁੰਦਾ, ਉਹ ਹੁੰਦਾ, ਉਹਨਾਂ ਨੇ ਬਾਈਬਲ ਦੇ ਵਿੱਚ ਲਿਖਿਆ, ਚੱਖੋ ਪਰਖੋ ਯਹੋਵਾ ਭਲਾ ਹੈ। ਉਹਨਾਂ ਨੇ ਅਜੇ ਪਰਖਿਆ ਨਹੀਂ ਹੈ। ਜਿੰਨੇ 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 ਇੱਕ ਡਿਸ਼ ਨੂੰ ਖਾਧਾ ਨਹੀਂ ਆ, ਜਿਹਨੇ ਮੰਨ ਲਓ ਇੱਕ ਚਿਕਨ ਦਾ ਟੇਸਟ ਨਹੀਂ ਉਹਨੇ ਕੀਤਾ, ਉਹਨੂੰ ਕਿੱਦਾਂ ਪਤਾ ਲੱਗੂਗਾ ਕਿ ਚਿਕਨ ਦਾ ਟੇਸਟ ਕੀ ਹੁੰਦਾ? ਜਾਂ ਕੋਈ ਵੀ ਡਿਸ਼ ਲਾ ਲਓ ਤੁਸੀਂ, ਜਿਹੜੀ ਤੁਸੀਂ ਖਾਧੀ ਨਹੀਂ, ਉਹਨੂੰ ਕਿੱਦਾਂ ਤੁਸੀਂ ਕਹਿ ਸਕਦੇ ਆ ਕਿ ਸਹੀ ਨਹੀਂ ਹੈਗੀ? ਜਿੰਨਾ ਚਿਰ ਤੁਸੀਂ ਮਸੀਹ ਨੂੰ ਜਾਣਿਆ ਹੀ ਨਹੀਂ, ਚਰਚ ਵਿੱਚ ਆਏ ਨਹੀਂ ਆ, ਟੈਸਟਮਨੀਜ਼ ਨੂੰ ਸੁਣਿਆ ਹੀ ਨਹੀਂ ਆ, ਕਿਸੇ ਕਿਸੇ ਮਿਰਕਲਸ ਨੂੰ ਵੇਖਿਆ ਹੀ ਨਹੀਂ ਆ। ਬਹੁਤ ਸਾਰੇ ਲੋਕ, ਬਹੁਤ ਸਾਰੇ ਧਰਮਾਂ ਦੇ ਲੋਕ ਕਹਿੰਦੇ ਚਮਤਕਾਰ ਕੁਝ ਨਹੀਂ ਹੁੰਦਾ, ਪਖੰਡ ਹੁੰਦੇ। ਬਾਈਬਲ ਪੜ੍ਹ ਕੇ ਵੇਖੋ, ਬਾਈਬਲ ਚਮਤਕਾਰਾਂ ਨਾਲ ਭਰੀ ਹੋਈ ਪੁਸਤਕ ਆ। ਕੀ ਯੀਸ਼ੂ ਮਸੀਹ ਨੇ ਕੋਹੜੀਆਂ ਨੂੰ ਸ਼ੁੱਧ ਨਹੀਂ ਕੀਤਾ? ਬਾਈਬਲ ਨੂੰ ਪੜ੍ਹ ਕੇ ਵੇਖੋ। ਤੇ ਯੀਸ਼ੂ ਮਸੀਹ ਆਪਣੇ ਦਾਸਾਂ ਨਾਲ, ਆਪਣੇ ਆਪਣੇ ਮਸੀਹ, ਜਿੰਨੇ ਵੀ ਮਸੀਹ ਸੇਵਕ ਹੈਗੇ ਆ, ਪਰਮੇਸ਼ਰ ਬਾਈਬਲ ਦੇ ਵਿੱਚ ਇੱਕ ਵਾਅਦਾ ਕਰਦਾ ਆਪਣੇ ਚੇਲਿਆਂ ਨਾਲ ਕਿ ਤੁਸੀਂ ਮੇਰੇ ਨਾਲੋਂ ਵੀ ਵੱਡੇ ਕੰਮ ਕਰੋਗੇ। ਜੇ ਯੀਸ਼ੂ ਮਸੀਹ ਨੇ ਮੁਰਦੇ ਜਵਾਏ ਆ, ਅੱਜ ਪਰਮੇਸ਼ਰ ਦੇ ਦਾਸ ਵੀ ਮੁਰਦੇ ਜਵਾਉਂਦੇ ਆ। ਲੰਗੜਿਆਂ ਨੂੰ ਚੱਲਣ ਦੀ ਤਾਕਤ ਉਹਨਾਂ ਨੂੰ ਮਿਲਦੀ ਹੈ, ਕੋਹੜੀ ਸ਼ੁੱਧ ਹੁੰਦੇ ਆ। ਸੋ ਵਚਨ ਪੂਰਾ ਹੁੰਦਾ ਆ। ਅੱਜ ਜਿਹੜੇ ਲੋਕ ਮਸੀਹ ਦਾ ਵਿਰੋਧ ਕਰਦੇ ਆ, ਮੈਂ ਤੁਹਾਨੂੰ ਪਰਸਨਲੀ ਇਹ ਚੀਜ਼ ਦੱਸਣਾ ਚਾਹਾਂਗਾ, ਸਾਰਿਆਂ ਨੂੰ ਇਹ ਚੀਜ਼ ਨਹੀਂ ਪਤਾ ਕਿ ਅੱਜ ਆਪਾਂ ਖਾਂਬੜਾ ਚਰਚ ਦਾ ਵਿਰੋਧ ਤੇ ਕਰਦੇ ਆ, ਕੀ ਤੁਹਾਨੂੰ ਪਤਾ ਹੈ ਹਰ ਮਹੀਨੇ ਉਹ ਚਰਚ ਇਵੈਂਜਲਿਜ਼ਮ ਤੇ ਕਿੰਨਾ ਪੈਸਾ ਖਰਚਦਾ ਹੈ? ਲੱਖਾਂ ਦੇ ਹਿਸਾਬ ਨਾਲ ਇਵੈਂਜਲਿਜ਼ਮ ਤੇ ਪੈਸਾ। ਇੱਕ ਦਿਨ ਮੈਂ ਖਾਂਬੜਾ ਚਰਚ ਵਿੱਚ ਇੱਦਾਂ ਹੀ ਗਿਆ ਸੀਗਾ ਥ੍ਰੀ ਡੇ ਦੀ ਪ੍ਰੇਅਰ ਫਾਸਟਿੰਗ ਤੇ।
ਔਰ ਬ੍ਰਦਰਸ ਫਲੈਕਸਿਸ ਜੋੜ ਰਹੇ ਸੀਗੇ ਖਾਂਬੜਾ ਚਰਚ ਵਿੱਚ, ਔਰ ਮੈਂ ਉਹਨਾਂ ਦੇ ਲਾਗੇ ਜਸਟ ਬੈਠ ਗਿਆ ਔਰ ਮੈਂ ਉਹਨਾਂ ਨੂੰ ਪੁੱਛ ਰਿਹਾ ਸੀਗਾ ਕਿ ਮੈਂ ਕਿਹਾ, ਬ੍ਰਦਰ, ਕਿੰਨੀਆਂ ਫਲੈਕਸਾਂ ਤੁਸੀਂ ਜੋੜਦੇ ਆ? ਤੇ ਮੈਂ ਉਹ ਗਿਣਤੀ ਸੁਣ ਕੇ ਹੈਰਾਨ ਹੋ ਗਿਆ ਸੀਗਾ। ਉਹ ਕਹਿੰਦੇ ਜਿੰਨੀਆਂ ਵੀ ਬ੍ਰਾਂਚਿਸ ਹੈਗੀਆਂ, I think ਇੱਕ ਸੌ ਪੱਚੀ ਬ੍ਰਾਂਚਿਸ ਆ, ਤੇ ਕਹਿੰਦੇ ਕਿ ਜਿੰਨੀਆਂ ਵੀ ਬ੍ਰਾਂਚਿਸ ਹੈਗੀਆਂ, ਹਰ ਬ੍ਰਾਂਚ ਦੇ ਵਿੱਚ ਪੰਜਾਹ ਪੰਜਾਹ, ਸੌ ਸੌ ਫਲੈਕਸ ਜਾਂਦੀ ਆ। ਇੱਕ ਫਲੈਕਸ ਨੂੰ ਅਗਰ ਅਸੀਂ ਬਣਾਉਂਦੇ ਆ, ਜਿੱਡੀ ਵੱਡੀ ਫਲੈਕਸ ਬਣਦੀ ਆ, ਉਹਦਾ ਕਰੀਬ ਕਰੀਬ ਜੇ ਮੈਂ ਆਪਣੇ ਤੌਰ ਤੇ ਬਣਾਵਾਂ ਤੇ ਉਹਦਾ ਖਰਚਾ ਜਿਹੜਾ ਪੰਦਰਾਂ ਸੌ ਤੋਂ ਦੋ ਹਜ਼ਾਰ ਆ। ਤੁਸੀਂ ਵੀ ਇੰਨਾ ਖਰਚਾ ਕਰੋ। ਮਸੀਹ ਵਿਰੋਧੀਆਂ ਨੂੰ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਇੰਨਾ ਪੈਸਾ ਖਰਚੋ, ਖਰਚੋ ਇੰਨੇ ਪੈਸੇ ਲੋਕਾਂ ਨੂੰ, ਆਪਣੇ ਲੋਕਾਂ ਨੂੰ ਗਾਈਡ ਕਰੋ, ਕਰੋ ਸੁਸਮਾਚਾਰ, ਤੁਹਾਨੂੰ ਪਤਾ ਲੱਗੇ ਕਿੱਦਾਂ ਰੂਹਾਂ ਨੂੰ ਬਚਾਇਆ ਜਾਂਦਾ। ਅੱਜ ਲੋਕ ਖਾਂਬੜਾ ਚਰਚ ਦੇ ਵਿੱਚ ਭੀੜਾਂ ਨੂੰ ਵੇਖ ਕੇ ਜੈਲਸ ਤੇ ਕਰਦੇ ਆ, ਬੜਾ ਕਹਿੰਦੇ ਧਰਮ ਪਰਿਵਰਤਨ ਹੋ ਗਿਆ। ਧਰਮ ਪਰਿਵਰਤਨ ਨਹੀਂ ਹੁੰਦਾ ਚਰਚਾਂ ਦੇ ਵਿੱਚ ਮੇਰੇ ਵੀਰੋ, ਚਰਚ ਦੇ ਵਿੱਚ ਜੀਵਨ ਪਰਿਵਰਤਿਤ ਹੁੰਦਾ। ਮੈਂ ਕ੍ਰਿਸਚਨ ਹੋ ਕੇ ਪਾਪ ਦੇ ਵਿੱਚ ਸੀਗਾ, ਗੰਦਗੀ ਦੇ ਵਿੱਚ ਸੀਗਾ। ਸਾਡੀ ਬਾਈਬਲ ਦੇ ਵਿੱਚ ਲਿਖਿਆ, ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਜਿਵੇਂ ਤੁਹਾਨੂੰ ਬੁਲਾਉਣ ਵਾਲਾ ਪਵਿੱਤਰ, ਤੁਸੀਂ ਵੀ ਉਹਦੇ ਵਰਗੇ ਪਵਿੱਤਰ ਬਣੋ। ਮੈਂ ਨਹੀਂ ਸੀਗਾ ਪਵਿੱਤਰ, ਮੈਂ ਗੰਦਗੀ ਦੇ ਵਿੱਚ, ਪਾਪ ਦੇ ਵਿੱਚ ਸੀਗਾ, ਪੂਰਾ ਚਿੱਕੜ ਦੇ ਵਿੱਚ ਮੇਰਾ ਜੀਵਨ ਸੀਗਾ। ਪਰਮੇਸ਼ਰ ਨੇ ਖਾਂਬੜਾ ਚਰਚ ਦੇ ਦੁਆਰਾ ਮੇਰੀ ਲਾਈਫ ਨੂੰ ਚੇਂਜ ਕੀਤਾ। ਆਪਣੇ ਦਾਸ ਨੂੰ ਅਪੋਸਟਲ ankuryosephnarula ਜੀ ਨੂੰ ਯੂਜ਼ ਕੀਤਾ, ਮੇਰੇ ਆਤਮਿਕ ਪਿਤਾ ਜੀ ਨੂੰ ਯੂਜ਼ ਕੀਤਾ ਔਰ ਮੇਰੀ ਲਾਈਫ ਅੱਜ ਬਲੈਸ ਆ। ਮੈਂ ਸਾਰੇ ਪਾਪ ਛੱਡ ਚੁੱਕਾ, ਸਾਰੇ ਗੁਨਾਹਾਂ ਨੂੰ ਛੱਡ ਚੁੱਕਾ ਔਰ ਪਰਮੇਸ਼ਰ ਆਪਣੀ ਸੇਵਕਾਈ ਦੇ ਲਈ ਅੱਜ ਮੈਨੂੰ ਯੂਜ਼ ਕਰ ਰਿਹਾ। ਹਾਲੇਲੂਇਆ। ਪਰਮੇਸ਼ਰ ਦੇ ਨਾਮ ਨੂੰ ਮਹਿਮਾ ਮਿਲੇ। ਸੋ ਜਿੰਨੇ ਵੀ ਮਸੀਹ ਵਿਰੋਧੀ ਆ ਜਾਂ ਕੋਈ ਵੀ ਮੂੰਹ ਚੁੱਕ ਕੇ ਤੁਸੀਂ ਵਿਰੋਧ ਕਰਨ ਲੱਗ ਪੈਂਦੇ ਆ, ਵਿਰੋਧ ਕਰਨ ਤੋਂ ਪਹਿਲਾਂ ਦੇਖੋ ਕਿ ਉਹ ਧਰਮ ਕਿੱਦਾਂ ਵੱਧ ਰਿਹਾ ਹੈ, ਉਹ ਕੀ ਕਰ ਰਹੇ ਨੇ। ਸਿਰਫ ਤੁਹਾਡੇ ਵਾਂਗੂ ਸੋਸ਼ਲ ਮੀਡੀਆ ਦੇ ਉੱਤੇ ਊਲ ਜਲੂਲ ਗੱਲਾਂ ਨਹੀਂ ਉਹ ਕਰ ਰਹੇ, ਪਿੱਛੇ ਮਿਹਨਤ ਵੇਖੋ ਉਹਨਾਂ ਦੀ ਕਿੰਨੀ, ਹਰ ਮਹੀਨੇ ਕਿੰਨਾ ਸੁਸਮਾਚਾਰ ਖਾਂਬੜਾ ਚਰਚ ਦੇ ਦੁਆਰਾ ਫੈਲਾਇਆ ਜਾਂਦਾ, ਕਿੰਨੇ ਪੰਫਲੇਟ ਛਪਦੇ ਆ। ਕਦੀ ਕਦੀ ਧਿਆਨ ਨਾਲ ਇਹਨਾਂ ਚੀਜ਼ਾਂ ਨੂੰ ਵੇਖੋ। ਯੂਟਿਊਬ ਤੇ ਜਾਂ ਪ੍ਰੈਸ ਕਾਨਫਰੰਸ ਕਰਕੇ ਜੇ ਤੁਸੀਂ ਵਿਰੋਧ ਕਰੋਗੇ, ਤੁਹਾਨੂੰ ਲੱਗਦਾ ਇਹ ਸੁਸਮਾਚਾਰ ਰੁਕ ਜਾਊਗਾ? ਇਹ ਸੁਸਮਾਚਾਰ ਕਦੀ ਵੀ ਨਹੀਂ ਰੁਕ ਸਕਦਾ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਲੋਕ ਕ੍ਰਿਸਚੀਅਨਿਟੀ ਵੱਲ ਆ ਰਹੇ, ਤੁਸੀਂ ਪ੍ਰਚਾਰ ਕਰੋ। ਲਾਈਵ ਹੋ ਕੇ ਗੱਲਾਂ ਕਰਨ ਨਾਲ ਕੁਝ ਨਹੀਂ ਬਣਨਾ, ਤੁਸੀਂ ਵੀ ਪ੍ਰਚਾਰ ਕਰੋ, ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰੋ, ਲੋਕ ਤੁਹਾਡੇ ਕੋਲ ਵੀ ਆਉਣਗੇ। ਜਿੱਥੇ ਪ੍ਰਚਾਰ ਦੀ ਕਮੀ ਆ, ਉੱਥੇ ਲੋਕ ਟੁੱਟ ਜਾਂਦੇ ਆ। ਜਿੱਥੇ ਪਿਆਰ ਦੀ ਕਮੀ ਆ, ਸਾਡੇ ਚਰਚਾਂ ਦੇ ਵਿੱਚ ਕਦੀ ਨਹੀਂ ਕਿਹਾ ਜਾਂਦਾ ਕਿਸੇ ਨੂੰ, ਓਏ ਤੂੰ ਜੇ ਨਸ਼ਾ ਕਰਕੇ ਆਇਆ ਤੈਨੂੰ ਮਾਰ ਦਾਂਗੇ, ਤੈਨੂੰ ਜੇ ਤੂੰ ਨਸ਼ਾ ਕਰਕੇ ਆਇਆ, ਜੇ ਤੂੰ ਸਿਰ ਤੇ ਰੁਮਾਲ ਤੇਰੇ ਕੋਲ ਨਹੀਂ ਬੱਝਾ, ਤੈਨੂੰ ਇੱਦਾਂ ਕਰ ਦਾਂਗੇ, ਉਹ ਕਰ ਦਾਂਗੇ, ਇਹ ਕਰ ਦਾਂਗੇ। ਚਰਚ ਵਿੱਚ ਬਿਲਕੁਲ ਨਹੀਂ ਇੱਦਾਂ ਬੋਲਿਆ ਜਾਂਦਾ। ਸਾਡੇ ਆਤਮਿਕ ਪਿਤਾ ਇਹ ਕਹਿੰਦੇ ਆ ਕਿ ਜੇ ਤੁਹਾਡੇ ਕੋਲੋਂ ਜੇ ਜੇ ਤੁਸੀਂ ਨਸ਼ਾ ਕਰਦੇ ਆ, ਚਰਚ ਵਿੱਚ ਆਓ, ਪ੍ਰਭੂ ਤੁਹਾਨੂੰ ਬਰਕਤ ਦੇਗਾ, ਤੁਹਾਨੂੰ ਆਸ਼ੀਸ਼ ਦੇਗਾ। ਅਸੀਂ ਖੁਦ ਤੰਬਾਕੂ ਲੈ ਕੇ ਲੋਕਾਂ ਨੂੰ ਆਉਂਦੇ ਦੇਖਿਆ ਖਾਂਬੜਾ ਚਰਚ ਦੇ ਵਿੱਚ ਔਰ ਆਜ਼ਾਦ ਹੁੰਦੇ ਵੇਖਿਆ। ਲੋਕ ਆਉਂਦੇ ਸੀਗੇ ਸ਼ੁਰੂਆਤ ਟਾਈਮ ਦੇ ਵਿੱਚ ਬੀੜੀਆਂ ਪੀਂਦੇ, ਸਿਗਰਟ ਪੀਂਦੇ ਸੀਗੇ, ਅਸੀਂ ਖੁਦ ਵੇਖਿਆ ਆਪਣੀ ਅੱਖਾਂ ਨਾਲ। ਤੇ ਅੱਜ ਉਹ ਟਾਈਮ ਦੇ ਵਿੱਚ ਲੋਕ ਸੇਵਾ ਕਰ ਰਹੇ ਔਰ ਸਾਰਾ ਕੰਪਲੀਟਲੀ ਫ੍ਰੀ ਹੋ ਚੁੱਕੇ। ਕਿੱਦਾਂ ਰੂਹਾਂ ਨੂੰ ਬਚਾਇਆ ਜਾ ਸਕਦਾ ਹੈ?
ਕੀ ਮਾਰ ਕੇ, ਕੀ ਕੁੱਟ ਕੇ, ਕੀ ਧਮਕੀਆਂ ਦੇ ਕੇ ਅਸੀਂ ਉਹਨਾਂ ਨੂੰ ਬਚਾ ਸਕਦੇ ਹਾਂ? ਬਿਲਕੁਲ ਨਹੀਂ। ਜੇ ਅੱਜ ਮੈਨੂੰ ਵੀ ਖਾਂਬੜਾ ਚਰਚ ਵਿੱਚ ਜਦੋਂ ਮੈਂ ਜਾਣਾ ਸ਼ੁਰੂ ਕੀਤਾ, ਜੇ ਮੈਨੂੰ ਵੀ ਲੋਕ ਕਹਿੰਦੇ ਉਹ ਤੂੰ ਤੇ ਨਲਾਇਕ ਆ, ਤੂੰ ਇੱਦਾਂ ਹੈ, ਤੂੰ ਉੱਦਾਂ ਆ, ਤੇ ਪ੍ਰਭੂ ਕਦੀ ਮੇਰੀ ਲਾਈਫ ਨੂੰ ਚੇਂਜ ਨਾ ਕਰਦਾ। ਮੈਂ ਟੁੱਟਿਆ ਹੋਇਆ ਸੀਗਾ ਉਸ ਸਮੇਂ, ਪਰਮੇਸ਼ਰ ਨੇ ਮੈਨੂੰ ਆਪਣੀ ਦਇਆ ਦੇ ਅਨੁਸਾਰ ਆਪਣੇ ਦਾਸ ਦੇ ਸ਼ਬਦਾਂ ਨੂੰ, ਆਪਣੇ ਦਾਸ ਦੇ ਦੁਆਰਾ ਜਦੋਂ ਵਚਨ ਸੁਣਾਉਂਦੇ ਸੀਗੇ ਪਵਿੱਤਰ ਆਤਮਾ ਦੀ ਸਾਮਰਥ ਨਾਲ ਭਰੇ ਹੋਏ, ਮੇਰੀ ਲਾਈਫ ਦੇ ਵਿੱਚ ਕੁਝ ਹਿੱਲਦਾ ਸੀਗਾ। ਮੈਂ ਕਹਿੰਦਾ ਹਾਂ, ਇੱਥੇ ਕੁਝ ਹੈਗਾ। ਜਦੋਂ ਮੈਂ ਗਵਾਹੀਆਂ ਨੂੰ ਸੁਣਦਾ ਸੀਗਾ, ਜੀਵਿਤ ਗਵਾਹੀਆਂ ਨੂੰ। ਹਾਲੇਲੂਇਆ। ਬਾਈਬਲ ਚਮਤਕਾਰਾਂ ਦੇ ਨਾਲ ਭਰੀ ਹੋਈ ਪੁਸਤਕ ਹੈ। ਜਿੰਨੇ ਲੋਕ ਇਹ ਵਿਰੋਧ ਕਰਦੇ ਕਿ ਬਾਈਬਲ ਦੇ ਵਿੱਚ ਪਖੰਡ ਹੁੰਦਾ ਹੈ, ਬਾਈਬਲ ਨੂੰ ਪੜ੍ਹੋ। ਬਾਈਬਲ ਦੇ ਵਿੱਚ ਕਿਤੇ ਨਹੀਂ ਲਿਖਿਆ ਪਰਮੇਸ਼ਰ ਧਰਮ ਤੇ ਜ਼ਾਤ ਨੂੰ ਬਦਲਦਾ ਹੈ, ਪਰਮੇਸ਼ਰ ਜੀਵਨਾਂ ਨੂੰ ਬਦਲਦਾ ਹੈ। ਮੈਂ ਕ੍ਰਿਸਚਨ ਹੋ ਕੇ ਵੀ ਪਾਪ ਦੇ ਵਿੱਚ ਸੀਗਾ। ਪਰਮੇਸ਼ਰ ਨੇ ਵੇਖੋ, ਮੈਂ ਕ੍ਰਿਸਚਨ ਸੀਗਾ ਪਰ ਫਿਰ ਵੀ ਪਾਪ ਦੇ ਵਿੱਚ। ਪਰਮੇਸ਼ਰ ਨੇ ਮੇਰਾ ਕੁਝ ਨਹੀਂ ਹੋਰ ਬਦਲਿਆ, ਪਰਮੇਸ਼ਰ ਨੇ ਮੇਰਾ ਚਰਿੱਤਰ ਬਦਲ ਦਿੱਤਾ। ਪਰਮੇਸ਼ਰ ਨੇ ਕਿ ਮੇਰਾ ਕਰੈਕਟਰ ਬਦਲ ਦਿੱਤਾ। ਹਾਲੇਲੂਇਆ। ਸੋ ਜਿੰਨੇ ਵੀ ਵਿਰੋਧ ਕਰ ਰਹੇ ਆ ਪਰਮੇਸ਼ਰ ਦਾ, ਪਰਮੇਸ਼ਰ ਦੇ ਲੋਕਾਂ ਦਾ, ਮੈਂ ਤੁਹਾਨੂੰ ਇਹ ਚੀਜ਼ ਕਹਿਣੀ ਚਾਹਾਂਗਾ ਕਿ ਇਹ ਵਿਰੋਧ ਨਾਲ ਕੁਝ ਨਹੀਂ ਹੋਣਾ। ਜੇ ਤੁਸੀਂ ਚਾਹੁੰਦੇ ਤੁਹਾਡਾ ਧਰਮ, ਤੁਹਾਨੂੰ ਲੱਗਦਾ ਹੈ ਤੁਹਾਡਾ ਧਰਮ, ਤੁਹਾਡੇ ਧਰਮ ਦੇ ਲੋਕ ਇੱਧਰ ਆ ਰਹੇ, ਕ੍ਰਿਸਚੀਅਨਿਟੀ ਵੱਲ, ਪ੍ਰਭੂ ਵੱਲ ਆ ਰਹੇ ਆ, ਸੱਚੇ ਪਰਮੇਸ਼ਰ ਵੱਲ ਆ ਰਹੇ ਆ, ਤੇ ਤੁਸੀਂ ਵੀ ਆਪਣੇ ਧਰਮ ਦਾ ਪ੍ਰਚਾਰ ਕਰੋ, ਤੁਸੀਂ ਵੀ ਆਪਣੇ ਲੋਕਾਂ ਨੂੰ ਸੁਸਮਾਚਾਰ ਦਿਓ, ਤੁਸੀਂ ਵੀ ਫਲੈਕਸਿਸ ਲਾਓ, ਕਰੋ ਪ੍ਰਚਾਰ ਆਪਣੀ ਰੂਹਾਂ ਨੂੰ, ਕਰੋ ਵੱਡੀਆਂ ਵੱਡੀਆਂ ਮੀਟਿੰਗ ਆਰਗੇਨਾਈਜ਼। ਤੁਹਾਨੂੰ ਪਤਾ ਇੱਕ ਮੀਟਿੰਗ ਜਦੋਂ ਆਰਗੇਨਾਈਜ਼ ਕੀਤੀ ਜਾਂਦੀ ਹੈ, ਇੱਕ ਕਰੂਸੇਡ ਜਦੋਂ ਆਰਗੇਨਾਈਜ਼ ਕੀਤਾ ਜਾਂਦਾ ਹੈ, ਤੁਹਾਡੇ ਹਿਸਾਬ ਨਾਲ ਕਰੂਸੇਡ ਸ਼ਬਦ ਜਿਹੜਾ ਲੜਾਈ ਦਾ ਸ਼ਬਦ ਆ, ਪਰ ਸਾਡੇ ਸਾਡੇ ਹਿਸਾਬ ਨਾਲ ਜਿਹੜਾ ਕਰੂਸੇਡ ਸ਼ਬਦ ਜਿਹੜਾ ਉਹ ਲੜਾਈ ਵਾਲਾ ਸ਼ਬਦ ਨਹੀਂ ਹੈਗਾ। ਬਾਈਬਲ ਇਫਸੀਆਂ ਛੇ ਬਾਬ ਦੇ ਵਿੱਚ ਲਿਖਿਆ, ਸਾਡੀ ਲੜਾਈ ਲਹੂ ਤੇ ਮਾਸ ਨਾਲ ਨਹੀਂ ਆ, ਸਾਡੀ ਲੜਾਈ ਅੰਧਕਾਰ ਦੀਆਂ ਸ਼ਕਤੀਆਂ ਨਾਲ। ਕਿਹੜੀਆਂ ਅੰਧਕਾਰ ਦੀਆਂ ਸ਼ਕਤੀਆਂ? ਜਿਹੜੀਆਂ ਲੋਕਾਂ ਕੋਲੋਂ ਚੋਰੀਆਂ ਕਰਵਾਉਂਦੀਆਂ, ਜਿਹੜੀਆਂ ਲੋਕਾਂ ਕੋਲੋਂ ਪਾਪ ਕਰਵਾਉਂਦੀਆਂ, ਜਿੰਨਾ ਜਿਹੜੀ ਅੰਧਕਾਰ ਦੀ ਸ਼ਕਤੀ ਮੇਰੇ ਕੋਲੋਂ ਵਿਭਚਾਰ ਕਰਵਾਉਂਦੀ ਸੀਗੀ। ਮੈਂ ਗੰਦਾ ਵੇਖਦਾ ਸੀਗਾ, ਬੁਰਾ ਵੇਖਦਾ ਸੀਗਾ, ਗੰਦੇ ਗਾਣੇ ਸੁਣਦਾ ਸੀਗਾ, ਪ੍ਰਭੂ ਨੇ ਮੇਰੀ ਲਾਈਫ ਨੂੰ ਚੇਂਜ ਕੀਤਾ। ਔਰ ਪਰਮੇਸ਼ਰ ਦੇ ਦਾਸ ਦੀ, ਜਿਨ੍ਹਾਂ ਦਾ ਅੱਜ ਤੁਸੀਂ ਵਿਰੋਧ ਕਰਦੇ ਕੁਝ ਲੋਕ, ਅਪੋਸਟਲ ankurnarula ਜੀ, ਉਹਨਾਂ ਦੀ ਇੱਕੋ ਹੀ ਲੜਾਈ ਆ, ਕਿਸੇ ਧਰਮ, ਕਿਸੇ ਜਾਤ ਨਾਲ, ਕਿਸੇ ਸੰਸਥਾ ਨਾਲ ਉਹਨਾਂ ਦੀ ਲੜਾਈ ਨਹੀਂ ਆ। ਅਕੋਰਡਿੰਗ ਟੂ ਬਾਈਬਲ ਸਾਡੀ ਸਭ ਦੀ, ਜਿੰਨੇ ਮਸੀਹ ਤੇ ਵਿਸ਼ਵਾਸ ਕਰਦੇ ਆ, ਸਾਡੀ ਸਭ ਦੀ ਜਿਹੜੀ ਲੜਾਈ ਹੈਗੀ ਉਹ ਸ਼ੈਤਾਨ ਦੇ ਨਾਲ, ਅੰਧਕਾਰ ਦੀਆਂ ਸ਼ਕਤੀਆਂ ਨਾਲ ਆ, ਜਿਹੜੀ ਲੋਕਾਂ ਕੋਲੋਂ ਪਾਪ ਕਰਵਾਉਂਦੀ, ਨਸ਼ੇ ਕਰਵਾਉਂਦੀ। ਅੱਜ ਵੇਖੋ ਕਿੰਨੇ ਮੁੱਦੇ ਪੰਜਾਬ ਦੇ ਵਿੱਚ ਬੋਲਣ ਦੇ ਲਈ, ਕਿੰਨਾ ਜ਼ਿਆਦਾ ਨਸ਼ਾ ਵਿਕ ਰਿਹਾ, ਕੋਈ ਨਹੀਂ ਬੋਲੇਗਾ ਉਹਨਾਂ ਚੀਜ਼ਾਂ ਦੇ ਉੱਤੇ। ਕਿੰਨਾ ਜ਼ਿਆਦਾ ਲੋਕ ਕਹਿੰਦੇ ਆ ਕਿ ਇੱਥੇ ਆਹ ਧਰਤੀ ਤੇ ਆ ਕੇ ਇੱਦਾਂ ਹੋ ਰਿਹਾ, ਇਹ ਹੋ ਰਿਹਾ, ਉਹ ਕਿੰਨਾ ਜ਼ਿਆਦਾ ਗੰਦਗੀ, ਕਿੰਨੀ ਜ਼ਿਆਦਾ ਵਿਭਚਾਰ ਹੋ ਰਿਹਾ ਉਹਨਾਂ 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 ਜਗ੍ਹਾਵਾਂ ਦੇ ਉੱਤੇ। ਕੋਈ ਨਹੀਂ ਉਹਨਾਂ ਚੀਜ਼ਾਂ ਦੇ ਉੱਤੇ ਗੱਲ ਕਰ ਰਿਹਾ। ਪਰ ਜਿੱਥੇ ਕੋਈ ਚੰਗਾ ਹੋ ਰਿਹਾ, ਜਿੱਥੇ ਲੰਗੜੇ ਚੱਲ ਰਹੇ ਆ, ਲੋਕਾਂ ਦੀ ਸ਼ਰਾਪ ਟੁੱਟ ਰਹੇ ਆ, ਉੱਥੇ ਲੋਕਾਂ ਨੂੰ ਮਿਰਚਾਂ ਲੱਗ ਰਹੀਆਂ। ਪ੍ਰਭੂ ਤੁਹਾਨੂੰ ਅੱਛੀ ਬੁੱਧੀ ਦੇ, ਮੈਂ ਇਹੀ ਪ੍ਰਾਰਥਨਾ ਕਰਾਂਗਾ। ਸਭ ਨੂੰ ਜੈ ਮਸੀਹ ਕੀ। ਅਗਰ ਕਿਸੇ ਨੂੰ ਵੀ ਲੱਗਦਾ ਹੈ ਮੈਂ ਜਿਹੜੀ ਇਹ ਆਪਣੀ ਗਵਾਹੀ ਦਿੱਤੀ ਆ, ਇਹ ਇਹ ਸਿਰਫ ਗੱਲਾਂ ਆ, ਤੁਸੀਂ ਮੇਰੇ ਕੋਲ ਆਓ, ਮੇਰੇ ਚੈਨਲ 'ਤੇ ਮੈਂ ਇਹ ਵੀਡੀਓ ਨੂੰ ਪਾਊਂਗਾ, ਤੁਸੀਂ ਮੇਰੇ ਸੋਸ਼ਲ ਮੀਡੀਆ ਚੈਨਲਾਂ ਦੁਆਰਾ ਮੇਰੇ ਨਾਲ ਕੰਟੈਕਟ ਕਰ ਸਕਦੇ। ਅਗਰ ਕਿਸੇ ਨੂੰ ਵੀ, ਮੇਰੇ ਭਰਾ ਨੂੰ, ਮੇਰੀ ਭੈਣ ਨੂੰ ਇਹ ਲੱਗਦਾ ਕਿ ਪਖੰਡ ਹੋ ਰਿਹਾ, ਮੇਰੇ ਮੇਰੇ ਨਾਲ ਜਿਹੜੇ ਪੜ੍ਹਦੇ ਲੋਕ, ਮੈਂ ਉਹਨਾਂ ਕੋਲ ਵੀ ਤੁਹਾਨੂੰ ਲੈ ਕੇ ਜਾਵਾਂਗਾ। ਉਹਨਾਂ ਨੇ ਉਹਨੂੰ ਉਹ ਇੱਕ ਵਿਦ ਪ੍ਰੂਫ, ਜਿੰਦੀ ਜਾਗਦੇ ਜਿਹੜਾ ਪ੍ਰੂਫ, ਮੇਰੇ ਕੋਲ ਹਰ ਤਰ੍ਹਾਂ ਦਾ ਪ੍ਰੂਫ ਹੈਗਾ। ਜੇ ਤੁਸੀਂ ਕਹੋ ਮੈਂ ਤੁਹਾਨੂੰ ਸਾਰਿਆਂ ਨੂੰ ਮਿਲਵਾ ਸਕਦਾ ਜਿਨ੍ਹਾਂ ਨੇ ਮੈਨੂੰ ਵੇਖਿਆ ਰੋਂਦਿਆਂ ਡਿਪਰੈਸ਼ਨ ਦੇ ਵਿੱਚ, ਜਾਂ ਜਿਨ੍ਹਾਂ ਨੇ ਮੇਰੀਆਂ ਸਪਲੀਆਂ ਆਉਂਦੀਆਂ ਵੇਖੀਆਂ।
ਹਾਲੇਲੂਇਆ। ਪ੍ਰਭੂ ਤੁਹਾਨੂੰ ਸਭ ਨੂੰ ਬਰਕਤ ਦੇ। ਜਿੰਨੇ ਮੇਰੇ ਮਸੀਹ ਭੈਣ ਭਰਾ ਇਸ ਵੀਡੀਓ ਨੂੰ ਵੇਖਣ, ਜਰੂਰ ਤੁਸੀਂ ਸ਼ੇਅਰ ਕਰਿਓ। ਮੈਂ ਵਿਰੋਧ ਵਿਰੋਧੀਆਂ ਨੂੰ ਹੋਰ, ਕਿਉਂਕਿ ਉਹਨਾਂ ਦੀ ਸ਼ਬਦਾਵਲੀ ਜਿਹੜੀ ਆ ਉਹ ਇੱਕ ਅਲੱਗ ਢੰਗ ਦੀ ਆ, ਉਹਨਾਂ ਦਾ ਬੋਲਣ ਦਾ ਤਰੀਕਾ ਤੇ ਸਾਡਾ ਮਸੀਹਾਂ ਦਾ ਬੋਲਣ ਦਾ ਤਰੀਕਾ ਉੱਦਾਂ ਦਾ ਨਹੀਂ। ਆਪਾਂ ਉੱਦਾਂ ਨਹੀਂ ਬੋਲ ਸਕਦੇ ਜਿੱਦਾਂ ਉਹ ਬੋਲਦੇ ਆ। ਪਰ ਮੈਂ ਆਪਣੀ ਗਵਾਹੀ ਦੇ ਜ਼ਰੀਏ ਉਹਨਾਂ ਨੂੰ ਇਹ ਚੀਜ਼ ਕਹਿਣੀ ਚਾਹੁੰਦਾ ਕਿ ਮੈਂ ਇੱਕ ਜਿੰਦੀ ਜਾਗਦੀ ਮਿਸਾਲ ਹੈ। ਕਿੱਦਾਂ ਤੁਸੀਂ ਮੈਨੂੰ ਕਿੱਦਾਂ ਕਹੋਗੇ ਕਿ ਚਰਚਾਂ ਦੇ ਵਿੱਚ ਪਖੰਡ ਹੁੰਦੇ, ਜਿਹਦੇ ਜੀਵਨ ਦੇ ਵਿੱਚ ਇੱਕ ਸੱਚਾ ਤੇ ਜੀਵਿਤ ਕੰਮ ਪਰਮੇਸ਼ਰ ਨੇ ਕੀਤਾ ਹੈ। ਸੋ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾਓ, ਜਿੰਨਾ ਮਰਜ਼ੀ ਕੁਝ ਕਰ ਲਓ, ਪ੍ਰਭੂ ਦਾ ਕੰਮ ਕਦੀ ਨਾ ਰੁਕਿਆ ਨਾ ਰੁਕ ਸਕਦਾ ਹੈ। ਇਹ ਵੱਧਦਾ ਹੀ ਜਾਣਾ ਹੈ। ਪਰਮੇਸ਼ਰ ਆਪਣੇ ਦਾਸ ਨੂੰ ਵਧਾਏਗਾ। ਹਾਲੇਲੂਇਆ। ਸਭ ਨੂੰ ਜੈ ਮਸੀਹ ਕੀ। ਪ੍ਰਭੂ ਤੁਹਾਨੂੰ ਬਲੈਸ ਕਰੇ। ਆਮੀਨ।